ਮੈਂ ਸਭ ਨੂੰ ਇਹੀ ਜਾਣਕਾਰੀ ਦਿੰਨੀ ਆ ਕਿ ਤੁਸੀਂ ਬਚਪਨ ਤੋਂ ਬੱਚਿਆਂ ਨੂੰ ਇਹਦੀ ਅਵੇਅਰਨੈਸ ਜ਼ਰੂਰ ਦਿਓ। ਅਸੀਂ ਬੱਚਿਆਂ ਨੂੰ ਖਵਾਉਂਦੇ ਹੀ ਕਣਕ ਦੀ ਰੋਟੀ ਆ ਤੇ ਉਹਦਾ ਟੇਸਟ।
ਅਸਲ 'ਚ CHETNA, ਇਹ
ਖਾਲੀ ਕਣਕ ਨਹੀਂ, ਹੁਣ ਤਾਂ ਅੱਗੇ ਵਧ ਗਿਆ, ਮੈਦਾ ਆ ਗਿਆ।
ਜੀ ਜੀ
ਬੱਚਿਆਂ ਨੂੰ ਨਹੀਂ, ਸਾਨੂੰ ਲੇਡੀਜ਼ ਨੂੰ ਇਹਦੀ ਅਵੇਅਰਨੈਸ ਹੋਣੀ ਜ਼ਰੂਰੀ ਹੈ, ਕਿਉਂਕਿ ਰਸੋਈ ਤਾਂ ਸਾਡੇ ਕੋਲ ਆ, ਕੁਕਿੰਗ ਅਸੀਂ ਕਰਨੀ ਆ ਨਾ।
ਬਿਲਕੁਲ ਬਿਲਕੁਲ ਬਿਲਕੁਲ। ਮੈਂ ਉਹੀ ਕਹਿ ਰਹੀ ਕਿ ਬੱਚਿਆਂ ਨੂੰ ਯੂਜ਼ ਟੂ ਤਾਂ ਅਸੀਂ ਕਰਵਾਉਣਾ ਨਾ, ਸਾਡੇ ਕੋਲ ਉਹਨਾਂ ਨੇ ਫਸਟ ਸਕੂਲ ਸਾਡਾ ਅਸੀਂ ਆ, ਠੀਕ ਹੈ ਜੀ, ਜਿੱਦਾਂ ਜਿਵੇਂ ਕਿ ਅਸੀਂ ਪੜ੍ਹਦੇ
ਹਾਂ, ਅਸੀਂ ਕਰਾਉਣਾ ਹੈ। ਹਾਂ ਹਾਂ ਹਾਂ, ਪੜ੍ਹਦੇ ਆ।
ਇੱਕ ਵਾਰੀ ਦੁਬਾਰਾ ਦੇਖੋ, ਮੇਰੀ 52 ਸਾਲ ਦੀ ਉਮਰ ਹੋ ਗਈ ਤੇ ਮੈਂ ਇਹਨਾਂ ਨੂੰ ਮਾੜਾ ਮੋਟਾ ਸੁਣਿਆ।
ਆ। ਹਾਂਜੀ,
ਹੁਣ ਮੈਂ ਪਹਿਲਾਂ ਤਾਂ ਆਪਣੇ ਆਪ ਤੇ ਉਂਗਲੀ ਧਰਦਾ ਕਿ ਮੈਨੂੰ ਨਹੀਂ ਪਤਾ,
ਬਿਲਕੁਲ ਬਿਲਕੁਲ।
ਨਹੀਂ ਪਤਾ ਹੈਗਾ। ਹਾਂ
ਹਨਾ, ਵੀ ਮੈਂ ਆਪਣੇ ਬੱਚਿਆਂ ਨੂੰ ਕਿਵੇਂ ਦੱਸੂਗਾ ਜੇ ਮੈਨੂੰ ਇਹ ਨਹੀਂ ਪਤਾ।
ਬਿਲਕੁਲ ਬਿਲਕੁਲ।
ਹਾਂ।
ਇਹ ਹੈਗਾ ਕੋਦਰਾ
ਜੀ।
ਕੋਦਰਾ,
ਤੇ ਇਹਨੂੰ ਕਹਿੰਦੇ ਨੇ ਕੁਟਕੀ,
ਕੁਟਕੀ ਜੀ।
ਕੁੱਟਕੀ, ਕੰਗਣੀ,
ਤੇ ਇਹ ਕੰਗਣੀ ਹੈ, ਤੇ
ਕੰਗਣੀ ਜੀ।
ਹਰੀ ਕੰਗਣੀ,
ਹਰੀ ਕੰਗਣੀ ਹੈ, ਤੇ ਸਵਾਂਗ ਹੈ।
ਜੀ।
ਸਵਾਨ।
ਸਵਾਂਗ ਹੈ।
ਮੈਂ ਵੀ ਆਪਣੇ ਨੂੰ ਕਈ ਨੰਬਰ ਦਿੰਦਾ ਜੀ, ਫਿਰ ਮੈਂ ਯਾਦ ਕਰ ਲਿਆ ਇਹਦਾ ਮਤਲਬ ਸੁਣ ਕੇ ਹੈ।
ਬਿਲਕੁਲ ਬਿਲਕੁਲ, 100%, 100%।
ਤੇ ਅੱਗੇ ਦੱਸਿਓ ਜੀ ਮਾੜਾ ਜਿਹਾ ਵੀ ਇਹ ਸ਼ਹਿਦ ਬਾਰੇ ਵੀ ਤੁਸੀਂ ਦੱਸ ਰਹੇ ਸੀ, ਸ਼ਹਿਦ ਦਾ ਕੀ ਫਰਕ ਹੈ ਇਹਦਾ?
ਜੀ। ਸ਼ਾਇਦ ਸਰ ਇਹ ਸਭ ਤੋਂ ਪਹਿਲਾਂ ਤਾਂ ਇਹਦੀ ਵੱਡੀ ਕੁਆਲਿਟੀ ਕੀ ਹੈ ਕਿ ਰਾਅ ਹਨੀ ਹੈ, ਇਹ ਬਿਲਕੁਲ ਰਾਅ, ਕੱਚਾ,
ਇਹ ਆਮ ਜਿਹੜਾ ਮਾਰਕੀਟ 'ਚ ਹਨੀ ਮਿਲਦਾ, ਉਹ ਉਹਨੂੰ ਕੁਝ ਕਰਦੇ ਨੇ ਉਹਨੂੰ?
ਰਿਫਾਈਨਡ ਹੁੰਦਾ।
ਅੱਛਾ,
ਠੀਕ ਹੈ ਜੀ, ਰਿਫਾਈਨਡ ਹੁੰਦਾ, ਪ੍ਰੋਪਰ ਕਲੀਅਰ ਹੁੰਦਾ, ਕ੍ਰਿਸਟਲ ਕਲੀਅਰ ਆਉਂਦਾ ਨਾ ਬਿਲਕੁਲ ਹੀ ਜਿਹਨੂੰ ਆਪਾਂ ਜੀ।
ਉਹ ਤਾਂ ਹੀ ਜ਼ਿਆਦਾ ਕਲੀਅਰ ਹੁੰਦਾ, ਉਹ ਇੰਨਾ ਕਲੀਅਰ ਨਹੀਂ ਦੇਖਣ ਨੂੰ। ਕ੍ਰਿਸਟਲ ਕਲੀਅਰ ਜਾਂ ਕਲੀਅਰ ਨਹੀਂ ਹੈਗਾ।
ਔਰ ਸੈਕਿੰਡ ਇਹਦੇ ਵਿੱਚ ਸਭ ਤੋਂ ਵੱਡੀ ਕੁਆਲਿਟੀ ਹੈ ਕਿ ਅਗਰ ਰਾਅ ਹਨੀ ਹੈ, ਪਿਓਰ ਹਨੀ ਹੈ, ਤੇ ਉਹ ਜੰਮੂਗਾ ਨਹੀਂ।
ਠੀਕ ਹੈ।
ਹੁਣ ਇਸ ਟਾਈਮ ਅਗਰ ਆਪਾਂ ਗੱਲ ਕਰੀਏ ਤਾਂ ਵਿੰਟਰ ਸੀਜ਼ਨ ਹੀ ਚੱਲ ਰਿਹਾ ਫਿਲਹਾਲ, ਤੇ ਤੁਸੀਂ ਇਹ ਦੇਖ ਸਕਦੇ ਹੋ ਕਿ ਬਿਲਕੁਲ ਲਿਕੁਇਡ ਹੈ।
ਹਾਂਜੀ ਹਾਂਜੀ। ਹਾਂ, ਲਿਕੁਇਡ ਪੂਰਾ।
ਠੀਕ
ਪੂਰਾ ਗਾੜਾ ਹੈ।
ਹਾਂ।
ਹੈ, ਪੂਰਾ ਪੂਰਾ। ਠੀਕ।